ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਸੀਂ ਹੁਣ ਤੱਕ ਪਖੰਡਣੀਆਂ ਮਾਤਾ ਤੇ ਪਖੰਡੀ ਬਾਬੇ ਬਹੁਤ ਦੇਖ ਲਏ ਨੇ। ਕੋਈ ਖੁੰਡੇ ਵਾਲਾ ਬਾਬਾ ਦੇਖ ਲਿਆ, ਕੋਈ ਲੱਡੂ ਵਾਲਾ ਬਾਬਾ ਦੇਖ ਲਿਆ, ਕੋਈ ਬੀੜੀਆਂ ਪੀਣ ਵਾਲੀ ਮਾਤਾ ਦੇਖ ਲਈ, ਕੋਈ ਸ਼ਰਾਬ ਪੀਣ ਵਾਲਾ ਦੇਖ ਲਿਆ, ਤੁਸੀਂ ਕੋਈ ਨੱਚਣ ਟੱਪਣ ਅਨੇਕਾਂ ਦੇਖ ਲਿਆ, ਕੋਈ ਜੀਭ ਕੱਢਣ ਵਾਲੀ ਮਾਤਾ ਬੜੀ ਚਰਚਾ ਦੇ ਵਿੱਚ ਆਈ ਸੀ, ਇੱਕ ਨਿੰਬੂ ਖਾਣ ਵਾਲੀ ਮਾਤਾ ਜਿਹੜੀ ਨਿੰਬੂ ਮੂੰਹ 'ਚ ਲੈ ਕੇ ਲੋਕਾਂ ਦਾ ਇਲਾਜ ਕਰਦੀ ਸੀ, ਉਹ ਵੀ ਕਾਫੀ ਚਰਚਾ ਦੇ ਵਿੱਚ ਆਈ ਸੀ। ਭਾਈ ਜਿਹੜਾ ਹੁਣ ਬਾਬਾ ਆਇਆ ਨਾ ਚਰਚਾ ਦੇ ਵਿੱਚ, ਲੈ ਇਹਦੀਆਂ ਤਾਂ ਗੱਲਾਂ ਹੀ ਕਹਿੰਦੇ ਬਹੁਤ ਨੇ ਚਾਰੇ ਪਾਸੇ। ਬਾਬਾ ਹੈ ਚੀਕ ਚਿਹਾੜੇ ਵਾਲਾ, ਨਾਂ ਆਪਾਂ ਰੱਖ ਦਿੰਦੇ ਆ, ਹੋਰ ਤਾਂ ਚਾਹੇ ਬਾਬੇ ਨੂੰ ਕੋਈ ਪੂਜਦਾ ਹੋਵੇ, ਜਿਸ ਤਰੀਕੇ ਦੇ ਨਾਲ ਇਹ ਚੀਕ ਚਿਹਾੜਾ ਪਾ ਕੇ ਸੰਗਤਾਂ ਨੂੰ ਸ਼ੋਅ ਕਰ ਰਿਹਾ ਵੀ ਲੈ ਵੀ ਉਹਦੇ ਵਿੱਚ ਆ ਗਏ ਦੇਵੀ ਦੇਵਤੇ। ਹੁਣ ਜਿੰਨੀਆਂ ਸੰਗਤਾਂ ਉਹਦੇ ਡੇਰੇ ਦੇ ਵਿੱਚ ਬੈਠੀਆਂ ਨੇ, ਕੱਲੇ ਕੱਲੇ ਦੇ ਦੱਸ ਦੂ ਵੀ ਘਰ ਦੇ ਵਿੱਚ ਕੀ ਹੋਇਆ, ਚਾਹੇ ਜਿੰਨੇ ਮਰਜ਼ੀ ਲੋਕ ਉਹਦੇ ਡੇਰੇ ਦੇ ਵਿੱਚ ਬੈਠੇ ਹੋਣ, ਕਿਉਂਕਿ ਚੀਕ ਚਿਹਾੜੇ ਵਾਲੇ ਬਾਬੇ ਦੇ ਵਿੱਚ ਪਵਿੱਤਰ ਰੂਹ ਆ ਗਈ ਹੈ, ਦੇਵੀ ਦੇਵਤਿਆਂ ਦੀ ਪੂਜਾ ਕਰਦਾ ਤੇ ਹੁਣ ਉਹ ਇੱਕ ਇੱਕ ਘਰ ਦਾ ਇਲਾਜ ਕਰੂਗਾ। ਜੇਕਰ ਕਿਸੇ ਦੇ ਘਰ ਦੇ ਵਿੱਚ ਭੈਤਾ ਨਹੀਂ ਹੋ ਰਹੀ, ਘਰ ਦੇ ਵਿੱਚ ਘਰੇਲੂ ਕਲੇਸ਼ ਰਹਿੰਦੇ ਨੇ, ਕੋਈ ਕੰਮ ਨਹੀਂ ਬਣਦਾ, ਉਹਦਾ ਵੀ ਹੱਲ ਹੁਣ ਬਾਬਾ ਕਰੂਗਾ। ਬਾਬੇ ਦੇ ਪਵਿੱਤਰ ਆਤਮਾ ਆ ਗਈ। ਜੇਕਰ ਕਿਸੇ ਬੱਚੇ ਸਰਕਾਰੀ ਨੌਕਰੀ ਤੇ ਨਹੀਂ ਲੱਗਦੇ, ਜਿਨ੍ਹਾਂ ਦੇ ਕੰਮਾਂ ਦੇ ਵਿੱਚ ਰੁਕਾਵਟ ਹੁੰਦੀ ਆ, ਉਹਦਾ ਵੀ ਭਾਈ ਪੱਕਾ ਹੱਲ ਹੈ। ਜੇਕਰ ਤੁਹਾਡਾ ਕਿਸੇ ਨਾਲ ਦੁਸ਼ਮਣ ਆ, ਦੁਸ਼ਮਣ ਤੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਉਹਦਾ ਵੀ ਬਾਬਾ ਪੱਕਾ ਹੱਲ ਕਰਦਾ, ਕਿਉਂਕਿ ਇਹਨਾਂ ਪਖੰਡੀ ਕੋਲ ਹੁੰਦਾ ਹੀ ਕੀ ਆ, ਇਹੀ ਚੀਜ਼ਾਂ ਹੁੰਦੇ ਨੇ। ਕੋਈ ਕਹਿੰਦਾ ਨਾ ਪਿਆਰ ਦੇ ਵਿੱਚ ਅਣਬਣ, ਕਿਸੇ ਦਾ ਵਿਆਹ ਨਹੀਂ ਹੁੰਦਾ, ਜਾਂ ਹੋਰ ਲਟਣਾ ਪਟਣਾ, ਬਾਬਾ ਮੇਰਾ ਆਹ ਕੰਮ ਨਹੀਂ ਹੁੰਦਾ, ਬਾਬਾ ਮੇਰਾ ਵਿਆਹ ਨਹੀਂ ਹੁੰਦਾ, ਸਾਡੇ ਘਰ ਦੇ ਵਿੱਚ ਆਹ ਕੁਝ ਹੋ ਰਿਹਾ, ਸਾਡੇ ਤੇ ਕਿਸੇ ਨੇ ਕਰ ਕਰਾ ਦਿੱਤਾ, ਸਾਡੇ ਘਰ ਦੇ ਵਿੱਚ ਤਰੱਕੀ ਨਹੀਂ ਹੁੰਦੀ, ਸਾਡੇ ਬੱਚੇ ਨੌਕਰੀਆਂ ਤੇ ਨਹੀਂ ਲੱਗ ਰਹੇ, ਸਾਡੇ ਪੈਸਾ ਨਹੀਂ ਖੜਦਾ, ਸਾਡੇ ਬਿਮਾਰੀਆਂ ਬਹੁਤ ਨੇ। ਤਾਂ ਅਜਿਹੇ ਦੁੱਖ ਹਰ ਇੱਕ ਘਰ ਦੇ ਵਿੱਚ ਨੇ। ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਬਾਬੇ ਨੂੰ ਪਤਾ ਲੱਗ ਜਾਂਦਾ, ਕਿਉਂਕਿ ਸਾਰੇ ਘਰਾਂ ਦੇ ਵਿੱਚ ਚੱਲਦਾ ਦੁੱਖ ਸੁੱਖ ਜ਼ਿੰਦਗੀ ਦੇ ਬਣੇ ਹੋਏ ਨੇ, ਸਾਰੇ ਦੁਖੀ ਨੇ, ਕੋਈ ਵੱਧ ਦੁਖੀ ਹੈ, ਕੋਈ ਘੱਟ ਦੁਖੀ ਹੈ। ਚਲੋ ਜੋ ਸਾਡੀ ਜ਼ਿੰਦਗੀ ਤੇ ਜੇਕਰ ਅਸੀਂ ਸੁੱਖ ਨੂੰ ਹੱਸ ਕੇ ਕੱਟਦੇ ਹਾਂ ਤਾਂ ਦੁੱਖ ਨੂੰ ਵੀ ਸਾਨੂੰ ਕੱਟਣਾ ਪੈਣਾ, ਚਾਹੇ ਰੋ ਕੇ ਕੱਟ ਲਓ, ਚਾਹੇ ਹੱਸ ਕੇ ਕੱਟ ਲਓ। ਚਲੋ ਦੁੱਖ ਦਾ ਟਾਈਮ ਸਾਨੂੰ ਇਹ ਲੱਗਦਾ ਵੀ ਪਤਾ ਨਹੀਂ ਕੀ ਹੋ ਗਿਆ ਹਨਾ, ਚਲੋ ਜੋ ਬਣਿਆ ਹੋਇਆ। ਪਰ ਤੁਸੀਂ ਜਦੋਂ ਇਹਨਾਂ ਪਖੰਡੀਆਂ ਕੋਲ ਜਾਂਦੇ, ਕਿਉਂਕਿ ਸਾਰੇ ਘਰਾਂ ਦੀ ਇੱਕੋ ਕਹਾਣੀ ਹੁੰਦੀ, ਕਿਸੇ ਦੇ ਬਹੁਤ ਹੀ ਹੁੰਦੀ, ਕਿਸੇ ਦੇ ਘੱਟ ਹੁੰਦੇ, ਤਾਂ ਬਾਬੇ ਅੰਦਾਜ਼ਾ ਲਾ ਲੈਂਦੇ ਨੇ ਵੀ ਫਿਰ ਉਹ ਕਹਿੰਦੇ ਨੇ ਵੀ ਫਲਾਣਾ ਖੜਾ ਹੋ ਜਾਓ ਜਿਹਦੇ ਘਰ ਦੇ ਵਿੱਚ ਆਹ ਹੋ ਰਿਹਾ। ਕਿਹਦੇ ਘਰ ਦੇ ਵਿੱਚ ਕਲੇਸ਼ ਨਹੀਂ ਹੁੰਦਾ? ਕਿਸੇ ਨਾ ਕਿਸੇ ਨੂੰ ਗੱਲ ਨੂੰ ਲੈ ਕੇ ਹਰੇਕ ਜੀ ਜਿਹੜਾ ਕਿ ਇਹ ਤਾਂ ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਚਾਹੀਦਾ। ਘਰ ਦੇ ਵਿੱਚ ਤਰੱਕੀ ਨਹੀਂ, ਰੋਜ਼ਗਾਰ ਕਿੰਨੇ ਕੁ ਮਿਲ ਰਹੇ ਨੇ ਵੀ ਤੁਹਾਡੇ ਮੁੰਡੇ ਬੈਠ ਕੇ ਭਾਈ ਹੋਰ ਤੁਹਾਡੇ ਨਾਲ ਦੇ ਲੱਗਦੇ ਗੁਆਂਢੀਆਂ ਨੂੰ ਮੁੰਡੇ ਸਰਕਾਰੀ ਨੌਕਰੀਆਂ ਤੇ ਜਾਣ ਲੱਗੇ ਤੇ ਤੁਹਾਡੇ ਰਹਿ ਗਏ, ਵੀ ਤਾਂ ਕਰਕੇ ਤੁਸੀਂ ਬਾਬੇ ਕੋਲ ਜਾਂਦੇ ਹੋ ਵੀ ਭਾਈ ਸਾਡੇ ਤਾਂ ਕਰਾਤਾ, ਸਾਡੇ ਤਾਂ ਮੁੰਡੇ ਨਹੀਂ ਲੱਗ ਰਹੇ। ਇਹ ਅਜਿਹਾ ਨਹੀਂ ਹੁੰਦਾ, ਤੁਸੀਂ ਖੁਦ ਸਮਝਦਾਰ ਹੋ, ਕਿੰਨੀਆਂ ਕੁ ਨੌਕਰੀਆਂ ਨਿਕਲਦੀਆਂ ਨੇ ਸਰਕਾਰੀਆਂ। ਤਾਂ ਫਿਰ ਜੇਕਰ ਇਹ ਬਾਬੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਤੇ ਲਾਉਣ, ਫਿਰ ਇਹ ਆਪਦੇ ਬੱਚਿਆਂ ਨੂੰ ਕਿਉਂ ਨਾ ਵੱਡੇ ਵੱਡੇ ਅਫਸਰ ਬਣਾ ਲੈਣ? ਇਹ ਤੁਹਾਡੇ ਸਿਰ ਦੇ ਉੱਤੇ ਚੰਗਾ ਪੈਸਾ ਕਮਾ ਲੈਂਦੇ ਨੇ, ਚੰਗੀ ਐਸ਼ ਦੀ ਜ਼ਿੰਦਗੀ ਕੱਢਦੇ ਨੇ। ਤੁਹਾਡੇ ਵਰਗੇ ਲੋਕ ਨੇ ਜਿਹੜੇ ਵਹਿਮਾਂ ਭਰਮਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ, ਜਿਹ 'ਚੋਂ ਨਿਕਲਣਾ ਔਖਾ ਹੋ ਜਾਂਦਾ। ਫਿਰ ਸਾਰੀ ਉਮਰ ਬੰਦਾ ਇਹਨਾਂ ਪਖੰਡੀਆਂ ਦੇ ਪਿੱਛੇ ਲੱਗਿਆ ਰਹਿੰਦਾ। ਫਿਰ ਜੇ ਤੁਸੀਂ ਛੱਡਦੇ ਹੋ ਤਾਂ ਤੁਹਾਨੂੰ ਇਹ ਵਹਿਮ ਹੋ ਜਾਂਦਾ ਵੀ ਲੈ ਮੈਂ ਬਾਬੇ ਦੇ ਜਾਣੋਂ ਹਟ ਗਿਆ, ਤਾਂ ਹੀ ਸਾਡੇ ਘਰ ਦੇ ਵਿੱਚ ਹੁਣ ਇਹ ਹੋਣ ਲੱਗ ਗਿਆ, ਤੁਸੀਂ ਹੋਰ ਬਾਬਾ ਲੱਭ ਲੈਂਦੇ ਹੋ। ਤਾਂ ਇਹ ਜਿਹੜਾ ਕਿ ਸਾਰਾ ਘੁੰਮਣ ਘੇਰੀਆਂ ਕੀ ਨੇ, ਅੰਧ ਵਿਸ਼ਵਾਸ ਆ। ਜੇਕਰ ਬੰਦਾ ਅੰਧ ਵਿਸ਼ਵਾਸ ਦੇ ਵਿੱਚ ਫਸ ਜਾਂਦਾ, ਉਹਨੂੰ ਕੱਢਣਾ ਬੇਹੱਦ ਮੁਸ਼ਕਲ ਆ। ਕਹਿੰਦੇ ਨਹੀਂ ਹੁੰਦੇ ਕਿ ਨਾ ਉਹ 'ਚ ਛੱਪੜ 'ਚ ਵੜੀ ਮੱਝ ਤੇ ਬਾਬੇ ਦੇ ਵੜਿਆ ਬੰਦਾ ਜਾਂ ਜਨਾਨੀ, ਉਹ ਕੱਢਣੇ ਬਹੁਤ ਔਖੇ ਨੇ, ਕਿਉਂਕਿ ਬੰਦੇ ਨੂੰ ਵਹਿਮ ਹੋ ਜਾਂਦਾ। ਵਹਿਮ ਦਾ ਇਲਾਜ ਕੋਈ ਨਹੀਂ। ਤੁਸੀਂ ਚਾਹੇ ਕਿੱਡੇ ਮਰਜ਼ੀ ਡਾਕਟਰ ਦੇ ਕੋਲ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਜੇਕਰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਪੈ ਗਏ ਤਾਂ ਇਸ ਦਾ ਹੱਲ ਕੋਈ ਨਹੀਂ। ਤੁਸੀਂ ਆਪਣੇ ਮਨ ਨੂੰ ਸਮਝਾਓ, ਆਪਣੇ ਵਾਹਿਗੁਰੂ ਤੋਂ ਧਿਆਓ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਜਿਸ ਨੂੰ ਵੀ ਧਿਆਉਂਦੇ ਹੋ, ਸੱਚੇ ਮਨ ਨਾਲ ਧਿਆਓ। ਪਖੰਡੀਆਂ ਕੋਲ ਜਾ ਕੇ ਨਾ ਦੇਹਧਾਰੀ ਬਾਬਾ ਕੋਈ ਵੀ ਨਹੀਂ ਹੁੰਦਾ। ਇਹ ਸਿਰਫ ਸਿਰਫ ਤੁਹਾਨੂੰ ਪਖੰਡਬਾਜ਼ੀ ਵਿੱਚ ਫਸਾ ਕੇ ਤੁਹਾਡੀ ਲੁੱਟ ਕਰਦੇ ਨੇ ਇੱਕ ਤਰੀਕੇ ਨਾਲ। ਬਾਕੀ ਤੁਸੀਂ ਆਪ ਸਮਝਦਾਰ ਹੋ। Bureau report, Chankata news.